ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਰਬਾਰ ਸਾਹਿਬ ਉੱਤੇ ਭਾਰਤੀ ਹਮਲੇ ਦੇ ਇਸ ਵੇਲੇ 40 ਸਾਲ ਪੂਰੇ ਹੋਣ ਜਾ ਰਹੇ ਹਨ ਪਿਛਲੇ 40 ਵਰਿਆਂ ਦੇ ਵਿੱਚ ਦਰਬਾਰ ਸਾਹਿਬ ਹਮਲੇ ਤੋਂ ਬਾਅਦ ਸਿੱਖਾਂ ਦਾ ਬਹੁਤ ਖੂਨ ਡੁੱਲਿਆ ਹੈ ਇਹਨਾਂ 40 ਵਰਿਆਂ ਦੇ ਵਿੱਚ ਸਿੱਖਾਂ ਜਾਂ ਕਾਲਨਾਵਾਂ ਕੁਰਬਾਨੀਆਂ ਅਤੇ ਸ਼ਹੀਦਾਂ ਦਾ ਜੋ ਖੂਨ ਡੁੱਲਿਆ ਹੈ ਉਸਨੇ ਖਾਲਸਤਾਨ ਦੇ ਰਾਹ ਨੂੰ ਰਸਨਾਇਆ ਹੈ ਇਹਨਾਂ 40 ਵਰਿਆਂ ਦੇ ਵਿੱਚ ਨਾਤਾ ਪੀੜ ਮੁਕੀ ਹੈ ਨਾ ਜ਼ਖਮ ਸੁੱਕੇ ਹਨ ਨਾ ਭਾਰਤੀ ਕਹਿਰ ਦਾ ਸਟੇਟ ਦਾ ਕਹਿਰ ਭੁੱਲਿਆ ਹੈ ਤੇ ਨਾ ਹੀ ਸੰਘਰਸ਼ ਰੁਕਿਆ ਹੈ ਪੀੜ ਅਜ ਵੀ ਸਜਰੀ ਹੈ ਔਰ ਹਰ ਸਿੱਖ ਦੇ ਵਿੱਚ ਇਹ ਪੀੜ ਤਾਜ਼ਾ ਹੈ ਪਿਛਲੇ 40 ਵਰਿਆਂ ਦੇ ਵਿੱਚ ਇਸ ਭਾਰਤੀ ਨਿਜ਼ਾਮ ਵੱਲੋਂ ਭੇਜੀ ਫੌਜ ਦੇ ਵੱਲੋਂ ਟਾਏ ਕਹਿਰ ਤੋਬਾਕ ਜੋ ਸ਼ਹਾਦਤਾਂ ਹੋਈਆਂ ਜੋ ਅਕਾਲ ਤਖਤ ਸਾਹਿਬ ਦੇ ਉਤੇ ਬੌਮ ਸੁੱਟੇ ਗਏ ਦਰਬਾਰ ਸਾਹਿਬ ਦੀ ਬੇਹਰਮਤੀ ਦੀ ਕੋਸ਼ਿਸ਼ ਕੀਤੀ ਗਈ ਇਹਨਾਂ 40 ਵਰਿਆਂ ਦੇ ਵਿੱਚ ਕੌਮ ਨੇ ਇੱਕ ਲੰਮਾ ਸੰਘਰਸ਼ ਲੜਿਆ ਹੈ ਜੋ ਅੱਜ ਵੀ ਜਾਰੀ ਹੈ ਇਹ 40 ਵਰੇ ਕੌਮ ਨੇ ਇਸ ਦਿਨ ਨੂੰ ਪੂਰੇ ਸਿੱਖੀ ਜਹਾਜ ਜਲਾਲ ਦੇ ਨਾਲ ਮਨਾਇਆ ਹੈ ਸ਼ਹਾਦਤਾਂ ਤੇ ਫਕਰ ਕੀਤਾ ਹੈ ਕਿਉਂਕਿ ਇਹ ਇਨ੍ਹਾਂ ਸ਼ਹਾਦਤਾਂ ਤੋਂ ਬਾਅਦ ਹੀ ਜੋ ਸੰਘਰਸ਼ ਚੱਲਿਆ ਚੱਲ ਰਿਹਾ ਹੈ ਉਸਨੇ ਸਿੱਖਾਂ ਦੀ ਪਹਿਚਾਨ ਨੂੰ ਤੇ ਸਿੱਖਾਂ ਦੀਆਂ ਐਸਪੀਰੇਸ਼ਨ ਤੇ ਇੱਛਾਵਾਂ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਦੁਨੀਆ ਦੇ ਮੈਪ ਦੇ ਉੱਤੇ ਉਜਾਗਰ ਕੀਤਾ ਹੈ ਅੱਜ ਤੁਸੀਂ ਦੇਖੋ ਚਾਹੇ ਕੈਨੇਡਾ ਹੋਵੇ ਆਸਟ੍ਰੇਲੀਆ ਹੋਵੇ ਯੂਕੇ ਹੋਵੇ ਚਾਹੇ ਅਮਰੀਕਾ ਹੋਵੇ ਦੁਨੀਆ ਦਾ ਕੋਈ ਕੰਟਰੀ ਹੋਵੇ ਉੱਥੇ ਸਿੱਖ ਐਕਟੀਵਿਜ਼ਮ ਦੀ ਖਾਲਸਤਾਨ ਦੀ ਗੱਲ ਪ੍ਰਚਲਿਤ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ ਕੋਈ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਕਿਸੇ ਪ੍ਰਧਾਨ ਮੰਤਰੀ ਨੂੰ ਮਿਲੇ ਹਿੰਦੁਸਤਾਨ ਦੇ ਸਕਿਉਰਿਟੀ ਆਫੀਸ਼ੀਅਲਸ ਕਿਤੇ ਵੀ बैठक ਕਰਨ ਪਹਿਲਾ ਏਜੰਡਾ ਖਾਲਿਸਤਾਨ ਤੇ ਸਿੱਖ ਐਕਟਿਵਿਜ਼ਮ ਹੁੰਦਾ ਹੈ। ਇਹੀ ਕਾਰਨ ਹੈ ਕਿ ਹਿੰਦੁਸਤਾਨ ਨੇ ਪਹਿਲਾਂ 20 ਵਰੇ ਪੰਜਾਬ ਦੀ ਧਰਤੀ ਤੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਕੀਤੀਆਂ। ਔਰ ਉਸ ਤੋਂ ਬਾਅਦ ਉਹ ਐਕਸਟਰਾ ਜੁਡੀਸ਼ੀਅਲ ਕਿਲਨ ਕਰਨ ਲਈ ਉਹਦੇ ਜਿਹੜੀ ਟਰਾਂਸਨੇਸ਼ਨਲ ਆਪਰੇਸ਼ਨਸ ਨੇ ਉਹ ਭਾਰਤ ਦੀ ਧਰਤੀ ਤੋਂ ਬਾਹਰ ਜਾ ਕੇ ਵੀ ਉਹਨੇ ਆਪਣੇ ਕਰਨੇ ਸ਼ੁਰੂ ਕੀਤੇ ਹੋਏ ਹਨ ਜਿਦੇ ਕਾਰਨ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਕੈਨੇਡਾ ਦੇ ਵਿੱਚ ਹੁੰਦਾ ਹੈ ਤੇ ਗੁਰਪਤਵੰਤ ਪੰਨੂ ਨੂੰ ਮਾਰਨ ਦੀ ਸਾਜ਼ਿਸ਼ ਅਮਰੀਕਾ ਦੇ ਵਿੱਚ ਰਚੀ ਜਾਂਦੀ ਹੈ। ਔਰ ਉਹਨਾਂ ਸਾਰੇ ਮੁਲਕਾਂ ਨੇ ਹਿੰਦੁਸਤਾਨ ਨੂੰ ਅੱਜ ਦੁਨੀਆ ਦੇ ਕਟਾਰੇ ਦੇ ਵਿੱਚ ਨੰਗਾ ਕਰ ਦਿੱਤਾ ਹੈ। ਐਕਸਪੋਜ਼ ਹੋ ਚੁੱਕਾ ਹੈ ਇੰਡੀਆ। ਇੰਡੀਆ ਦੀ ਫੋਰਨ ਪੋਲਿਸੀ ਫਲॉप ਹੋ ਚੁੱਕੀ ਹੈ। ਅੱਜ ਦੀ ਖਬਰ ਹੈ ਕਿ ਚੈੱਕ ਦੀ ਕੋਰਟ ਨੇ ਜਿੱਥੇ ਨਿਕਲ ਗੁਪਤਾ ਜਿਹੜਾ ਏਜੰਟ ਹੈ ਫੜਿਆ ਉਸ ਨੂੰ ਕਲੀਅਰ ਕਰ ਦਿੱਤਾ ਹੈ ਕਿ ਉਸ ਨੂੰ ਅਮਰੀਕਾ ਦੇ ਵਿੱਚ ਐਕਸਟਰੈਡਿਟ ਕਰ ਕਰ ਦਿੱਤਾ ਜਾਵੇ ਚਾਰ ਬੰਦੇ ਕੈਨੇਡਾ ਨੇ ਫੜ ਲਏ ਹਨ ਹੁਣ ਉਸ ਤੋਂ ਬਾਅਦ ਅੱਗੇ ਪਰਤਾ ਦੇ ਉੱਤੇ ਪਰਤਾ ਖੁੱਲ ਰਹੀਆਂ ਹਨ ਔਰ ਜਿਸ ਤਰੀਕੇ ਦੇ ਨਾਲ ਪਿਛਲੇ ਇਨ੍ਹਾਂ ਵਰਿਆਂ ਦੇ ਵਿੱਚ ਜੋ ਆਪਰੇਸ਼ਨ ਚੱਲ ਰਹੇ ਹਨ ਜੋ ਰਿਪ੍ਰੈਸ਼ਨ ਚੱਲ ਰਿਹਾ ਹੈ ਉਸ ਨੇ ਸਾਡੀ ਮੂਵਮੈਂਟ ਨੂੰ ਸਾਡੇ ਕੌਜ਼ ਨੂੰ ਦੁਨੀਆ ਨੂੰ ਮਜਬੂਰ ਕੀਤਾ ਹੈ ਕਿ ਉਹ ਇਸ ਬਾਰੇ ਸੋਚਣ ਇਸਤੇ ਵਿਚਾਰ ਕਰਨ ਤੇ ਭਾਰਤ ਨੂੰ ਦੁਨੀਆ ਦੇ ਕਟਾਰੇ ਦੇ ਵਿੱਚ ਐਕਸਪੋਜ਼ ਕਰਨ 6 ਤਰੀਕ ਦੇ ਬੰਦ ਦੇ ਸੱਦੇ ਦੀ ਸਾਡੀ ਮੀਟਿੰਗ ਅਗਲੇ 2 ਦਿਨਾਂ ਬਾਅਦ ਹੋਣੀ ਹੈ ਸਾਡੇ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਨੇ ਪਰਮਜੀਤ ਸਿੰਘ ਮਾਨ ਉਹ ਕੈਨੇਡਾ ਗਏ ਹੋਏ ਨੇ ਉਹਨਾਂ ਨੇ 2 ਦਿਨ ਬਾਅਦ ਵਾਪਸ ਆਣਾ ਹੈ ਉਸ ਤੋਂ ਬਾਅਦ ਮੀਟਿੰਗ ਹੋਏਗੀ ਉਹਦੇ ਬਾਰੇ ਅਸੀਂ ਵੱਖਰੀ ਪ੍ਰੈਸ ਕਾਨਫਰੰਸ ਕਰਕੇ ਆਪਣਾ ਐਲਾਨ ਕਰਾਂਗੇ ਪਰ ਸਾਡੇ ਪ੍ਰੋਗਰਾਮ ਜੂਨ ਦੇ ਤੂੰ ਕਾਇਮ ਨੇ ਪੰਡੂ ਸਰ ਦਾ ਡਾਕਟਰ ਦੂਸਰਾ ਜਹਾਜ਼ ਹੈ ਬਾਕੀ ਜਿਹੜੀ ਕਿੜੀ-ਕੜੀ ਜੱਥੇਬੰਦੀਆਂ ਦਾ ਅਸੀਂ ਸਾਰੀਆਂ ਜੱਥੇਬੰਦੀਆਂ ਨੂੰ ਸੱਦਾ ਦੇਾਂਗੇ। ਔਰ ਲਗਭਗ ਸਾਰੀਆਂ ਜੱਥੇਬੰਦੀਆਂ ਇਹਦੇ ਵਿੱਚ ਇਨਵੋਲਡ ਹੁੰਦੀਆਂ ਆ ਰਹੀਆਂ ਨੇ ਔਰ ਤੁਹਾਨੂੰ ਪੂਰਾ ਭਰੋਸਾ ਹੈ ਕਿ ਸਾਰੀਆਂ ਹੀ ਆਣਗੀਆਂ ਜਿਹੜੀਆਂ ਜਿਹੜੀਆਂ ਹਿੰਦੁਸਤਾਨ ਦੇ ਖਿਲਾਫ ਇਸ ਹਮਲੇ ਦੇ ਖਿਲਾਫ ਹੁਣ ਤੱਕ ਆਵਾਜ਼ ਉਠਾਉਂਦੀਆਂ ਆ ਰਹੀਆਂ ਨੇ ਲੜਦੀਆਂ ਆ ਰਹੀਆਂ ਨੇ। ਇਹ ਇੱਕ ਬੜੀ ਬੜੀ ਅਜੀਬ ਵੀ ਗੱਲ ਹੈ ਕਿ 1 ਜੂਨ ਨੂੰ ਪੰਜਾਬ ਦੇ ਵਿੱਚ ਚੋਣਾਂ ਨੇ ਔਰ ਉਸ ਦਿਨ ਲੋਕ ਬੜੇ ਬੜੇ ਉਤਸ਼ਾਹ ਨਾਲ ਉਹਦੇ ਵਿੱਚ ਵੀ ਪਾਰਟਿਸਪੇਟ ਕਰਨਗੇ ਔਰ ਉਸ ਤੋਂ ਬਾਅਦ ਜਿਹੜੀ ਹੈ ਫਿਰ 2 ਜੂਨ ਤੋਂ ਬਾਅਦ ਜਿਹੜਾ 6 ਜੂਨ ਤੱਕ ਦੇ ਜਿਹੜੇ ਪ੍ਰੋਗਰਾਮ ਨੇ ਉਹਦੇ ਵਿੱਚ ਵੀ ਪਾਰਟਿਸਪੀਸ਼ਨ ਹੋਏਗੀ ਦੇਖੋ ਅਸੀਂ ਦਲਖਾਲਸਰ ਨੇ ਪਹਿਲਾਂ ਹੀ ਗੱਲ ਕਲੀਅਰ ਕੀਤੀ ਹੈ ਕਿ ਅਸੀਂ ਚੋਣਾ ਤੋਂ ਦੂਰ ਰਹਿ ਰਹੇ ਹਾਂ ਅਸੀਂ ਇਸ ਦੇ ਵਿੱਚ ਸਾਨੀ ਰਹਿ ਰਹੇ ਸੀ ਤਾਂ ਬਾਈਕਾਟ ਕੀਤਾ ਕਿਉਂਕਿ ਸਾਨੂੰ ਇਹ ਲੱਗਦਾ ਹੈ ਕਿ ਇਸ ਦੇ ਵਿੱਚੋਂ ਕੁਝ ਵੀ ਅਚੀਵੇਬਲ ਨਹੀਂ ਹੈ ਕੁਝ ਹਾਸਲ ਹੋਣ ਵਾਲਾ ਨਹੀਂ ਹੈ 4 ਜੂਨ ਦੇ ਨਤੀਜਿਆਂ ਤੋਂ ਬਾਅਦ ਹਿੰਦੁਸਤਾਨ ਦਾ ਚਿਹਰਾ ਮਤਲਬ ਪ੍ਰਧਾਨ ਮੰਤਰੀ ਕੋਈ ਵੀ ਬਣੇ ਚਿਹਰਾ ਕੋਈ ਵੀ ਸਾਹਮਣੇ ਆਵੇ ਸਿੱਖਾਂ ਦੀ ਪੋਜੀਸ਼ਨ ਦੇ ਵਿੱਚ ਕੋਈ ਫਰਕ ਨਹੀਂ ਪੈਣ ਵਾਲਾ ਸਿੱਖ ਸਮੱਸਿਆ ਦੇ ਹੱਲ ਨਿਕਲਣ ਵਾਲਾ ਨਹੀਂ ਹੈ ਔਰ ਇਹ ਗੱਲ ਅਸੀਂ 70 ਸਾਲਾਂ ਤੋਂ ਪਾਰਟਿਸਪੇਟ ਕਰਦੇ ਦੇਖਿਆ ਅਕਾਲੀਆਂ ਨੂੰ ਸਿੱਖਾਂ ਨੂੰ ਔਰ ਖਾਸ ਤੌਰ ਤੇ 84 ਤੋਂ ਬਾਅਦ ਵੀ ਸਾਡੀ ਪਾਰਟਿਸਪੇਸ਼ਨ ਪੂਰੀ ਰਹੀ ਹੈ ਪੰਜਾਬ ਦੇ ਵਿੱਚ ਵੀ ਸਰਕਾਰਾਂ ਬਣੀਆਂ ਨੇ ਐਪੀਜ਼ ਵੀ ਬਣੇ ਨੇ ਪਰ ਚੀਰੋ ਰਿਜ਼ਲਟ ਹੈ ਇੱਕ ਵੀ ਮਸਲਾ ਹੱਲ ਨਹੀਂ ਹੋਇਆ ਮੈਂ ਅੱਜ ਇੱਕ ਗੱਲ ਹੋਰ ਵਾਜੇ ਕਰਦਾ ਬਹੁਤ ਸਾਰੇ ਲੋਕਾਂ ਨੂੰ ਸਾਡੇ ਤੇ ਇਤਰਾਜ਼ ਹੈ ਕਿ ਅਸੀਂ ਚੋਣਾਂ ਤੋਂ ਦੂਰ ਕਿਉਂ ਰਹਿੰਦੇ ਆ ਬਾਈਕਾਟ ਕਿਉਂ ਕਰਦੇ ਆ ਅਗਰ ਇਹ ਗੱਲ ਮੰਨ ਵੀ ਲਈ ਜਾਵੇ ਕਿ ਬਾਈਕਾਟ ਵਾਲੇ ਜਾਂ ਰੈਡੀਕਲ ਥੋਟ ਵਾਲੇ ਹੁਣ ਤੱਕ ਕੁਝ ਵੀ ਕੌਮ ਦੀ ਝੋਲੀ ਕੋਈ ਨਤੀਜੇ ਨਹੀਂ ਪਾ ਸਕੇ ਤੇ ਮੈਂ ਇੱਕ ਸਵਾਲ ਖੜਾ ਕਰਨਾ कि ਜਿਨ੍ਹਾਂ ਨੇ ਚੋਣਾ ਲੜੀਆਂ ਸੀ ਜਿਹੜੇ ਅਸੈਂਬਲੀ 'ਚ ਵੀ ਗਏ ਨੇ ਤੇ ਪਾਰਲੀਮੈਂਟ 'ਚ ਵੀ ਗਏ ਨੇ ਉਹ ਆਪਣਾ ਇੱਕ ਵੀ ਅਚੀਵਮੈਂਟ ਕੌਮ ਦੇ ਸਾਹਮਣੇ ਰੱਖ ਦਿੰਨ ਕਿ ਉਹਨਾਂ ਨੇ ਕੌਮ ਦੀ ਚੋਲੇ 'ਚ ਕੀ ਪਾਇਆ ਕਿਹੜੇ ਮੰਗ ਮੰਨੀ ਗਈਏ ਮੰਗ ਤੋਂ ਮਤਲਬ ਅਨੰਤਪੁਰ ਸਾਹਿਬ ਰੈਜ਼ੋਲੂਸ਼ਨ ਤੋਂ ਲੈ ਕੇ 1982 ਤੋਂ ਲੈ ਕੇ ਜਿਹੜਾ ਸੰਘਰਸ਼ ਧਰਮ ਜੁੱਧ ਮੋਰਚਾ ਚੱਲਿਆ ਸੀ ਉਸ 1982 ਦੇ ਧਰਮ ਜੁੱਧ ਮੋਰਚੇ ਤੋਂ ਲੈ ਕੇ ਹੁਣ 2024 ਆ ਗਿਆ ਹੈ ਜਿਹੜੀ ਮੋਡਰੇਟ ਪੋਲਿਟਿਕਸ ਨੇ ਫਾਰਮ ਦੀ ਝੋਲੀ ਕਿਹੜੀ ਅਚੀਵਮੈਂਟ ਪਾਈਏ ਉਹੀ ਦੱਸ ਦੇ। ਚੈਕਰ ਰੈਡੀਕਲ ਪੋਲਿਟਿਕਸ ਉਹਨਾਂ ਦੀ ਨਜ਼ਰ 'ਚ ਰੈਡੀਕਲ ਪੋਲਿਟਿਕਸ ਨੇ ਕੋਈ ਅਚੀਵ ਨਹੀਂ ਕੀਤਾ ਤਾਂ ਮੋਡਰੇਟ ਪੋਲਿਟਿਕਸ ਵੀ ਕੋਈ ਅਚੀਵ ਕਰਨ ਦੇ ਵਿੱਚ ਨਾ ਕਾਮਯਾਬੀ ਰਹੀ ਹੈ ਟੋਟਲ ਫੇਲੀਅਰ ਰਹੀ ਹੈ। ਅਸੀਂ ਘੱਟੋ-ਘੱਟ ਬਾਗੀ ਹੋਣ ਦਾ ਸਬੂਤ ਤਾਂ ਦਿੰਦੇ ਆ ਰਹੇ ਹਾਂ। ਅਸੀਂ ਇਸ ਗੱਲ ਲਈ ਦੁਨੀਆ ਨੂੰ ਇਹ ਤਾਂ ਦੱਸਦੇ ਆ ਰਹੇ ਹਾਂ ਕਿ ਅਸੀਂ ਇਸ ਸਿਸਟਮ ਤੋਂ ਬਾਗੀ ਹਾਂ। ਅਸੀਂ ਇਸ ਸਿਸਟਮ ਦੇ ਨਾਲ ਨਹੀਂ ਆ। ਪਰ ਜਿਹੜੇ ਲੋਕ ਦਿਲ ਦੇ ਅੰਦਰ ਚਾਹਤ ਵੀ ਰੱਖਦੇ ਨੇ ਅਲੱਗ ਹੋਣ ਦੀ ਪਰ ਸਿਸਟਮ ਦਾ ਹਿੱਸਾ ਵੀ ਬਣੇ ਜਾਂਦੇ ਨੇ ਮੇਰਾ ਖਿਆਲ ਹੈ ਉਹਨਾਂ ਨੂੰ ਪੁਨਰ ਵਿਚਾਰ ਕਰਨ ਦੀ ਲੋੜ ਹੈ ਹਰ ਸਾਲ ਤੁਸੀਂ ਦੇਖੋ ਜਦੋਂ ਵੀ ਚੋਣ ਹੁੰਦੀ ਹੈ ਅਗਲੇ ਦਿਨ ਸਾਰੀਆਂ ਅਖਬਾਰਾਂ ਕੱਢ ਕੇ ਵੇਖੋ ਹੈਡਲਾਈਨ ਕੀ ਹੁੰਦੀ ਹੈ 72% 70% 60% ਲੋਕਾਂ ਨੇ ਵੋਟ ਪਾਈ ਇਹ ਹੀ ਹੁੰਦੀ ਹੈਡਲਾਈਨ ਹਰ ਅਖਬਾਰ ਪਰਸੈਂਟੇਜ ਜ਼ਰੂਰ ਦਿੰਦੀ ਹੈ ਕਿਉਂ ਦਿੰਦੀ ਹੈ ਇੰਡੀਆ ਦੁਨੀਆ ਨੂੰ ਦੱਸਦਾ ਹੈ ਕੀ 80% ਲੋਕਾਂ ਨੇ ਮੇਰੇ ਡੈਮੋਕਰੈਟਿਕ ਇੰਸਟੀਚੂਨਸ ਦੇ ਵਿੱਚ ਤੇ ਮੇਰੀ ਜਮਹੂਰੀਅਤ ਦੇ ਵਿੱਚ ਵਿਸ਼ਵਾਸ ਪ੍ਰਗਟ ਕੀਤਾ ਤੇ 1 ਜੂਨ ਨੂੰ ਪੰਜਾਬ ਦੀਆਂ ਵੋਟਾਂ ਜਿਹੜੀਆਂ ਪੈਣੀਆਂ ਨੇ 2 ਜੂਨ ਨੂੰ ਇਹ ਵੀ ਆਏਗਾ ਕਿ ਪੰਜਾਬ ਦੇ 72% 74% 76% ਲੋਕਾਂ ਨੇ ਭਾਰਤ ਦੀ ਜਮਹੂਰੀਅਤ ਦੇ ਵਿੱਚ ਵਿਸ਼ਵਾਸ ਪ੍ਰਗਟ ਕੀਤਾ ਕਿਸ ਮੂਹ ਦੇ ਨਾਲ ਤੇ ਕਿਸ ਤਰਕ ਦੇ ਨਾਲ ਅਸੀਂ ਦੁਨੀਆ ਨੂੰ ਕਹਾਂਗੇ ਕਿ ਅਸੀਂ ਇੰਡੀਅਨ ਸਿਸਟਮ ਨੂੰ ਪ੍ਰਵਾਨ ਨਹੀਂ ਕਰਦੇ ਅਸੀਂ ਰਿਜੈਕਟ ਕਰਦੇ ਹਾਂ ਅਸੀਂ ਖਾਲਸਾਤਾਨ ਦੀ ਲੜਾਈ ਲੜ ਰਹੇ ਹਾਂ ਜੱਗੋ ਅਸੀਂ ਖੁਦ ਇੰਨੀ ਵੱਡੀ ਬੱਦਰ ਤੇ ਉਸੇ ਹੀ ਸਿਸਟਮ ਜਿਹੜਾ ਸਾਨੂੰ ਮਾਰ ਰਿਹਾ ਉਹਦੇ ਵਿੱਚ ਵਿਸ਼ਵਾਸ ਵੀ ਪ੍ਰਗਟ ਕਰਾਂਗੇ 1 ਜੂਨ ਨੂੰ ਖੋਪਾਲ ਜੀ ਸੀ ਡੀ ਗੋਰਨ ਮਨਿਸਟਰ ਤੇ ਉਹਨਾਂ ਦੇ ਹੋਰ ਅਫੀਸ਼ੀਅਲਸ ਦੀ ਇੱਕ ਮਿਸਟੀਰੀਅਸ ਢੰਗ ਦੇ ਨਾਲ ਇੱਕ ਸ਼ੱਕੀ ਢੰਗ ਦੇ ਨਾਲ ਹੈਲੀਕਾਪਟਰ ਹਾਦਸੇ 'ਚ ਮੌਤ ਹੋਈ ਹੈ ਅੱਜ ਅਸੀਂ ਪ੍ਰੈਸ ਕਾਨਫਰੈਂਸ ਦੁਖਦਾਈ ਜ਼ਾਰ ਕਰਦੇ ਹਾਂ ਔਰ ਅਸੀਂ ਇਹ ਸਮਝਦੇ ਹਾਂ ਕਿ ਪੰਜਾਬ ਦੇ ਲੋਕ ਅਜੇ ਇਹ ਦੁਖਦਈ ਸਥਿਤੀ ਵਿੱਚ ਮਾਹੌਲ ਵਿੱਚ ਇਰਾਨ ਦੇ ਲੋਕਾਂ ਦੇ ਨਾਲ ਖੜੇ ਨੇ ਕੱਲ ਪੰਜਾਬ ਦੀ ਵਿਜੀਲੈਂਸ ਨੇ ਅਜੀਬ ਸੰਪਾਦਕ ਅਜੀਬ ਅਖਬਾਰ ਦੇ ਜਿਹੜੇ ਮੁੱਖ ਸੰਪਾਦਕ ਨੇ ਡਾਕਟਰ ਬਰਜਿੰਦਰ ਸਿੰਘ ਹਮਦਰਦ ਉਹਨਾਂ ਤੇ ਇੱਕ ਕੇਸ ਧਾਰਹਿ ਕੀਤਾ ਅਸੀਂ ਉਹ ਕੰਡੈਮ ਕਰਦੇ ਹਾਂ ਜਿਹੜਾ ਟਾਈਮਿੰਗ ਹੈ ਕੇਸ ਦਾ ਟਾਈਮਿੰਗ ਹੈ ਉਹ ਬੜੇ ਸਪਸ਼ਟ ਤਰੀਕੇ ਨਾਲ ਦੱਸ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿਹੜੇ ਜਿਹੜੀਆਂ ਨਲਾਇਕੀਆਂ ਉਹਨਾਂ ਦੀਆਂ ਜਿਹੜੀਆਂ ਲੋਕਾਂ ਨੂੰ ਪੇਸ਼ ਤੋਂ ਬਣਾਉਂਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਰੋਜ਼ ਅਜੀਤ ਅਖਬਾਰ ਉਹਨਾਂ ਦਾ ਪੋਸਟਮਾਰਟਮ ਕਰ ਰਿਹਾ ਹੈ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਐਕਸਪੋਜ਼ ਕਰ ਰਿਹਾ ਉਸ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਘਬराई ਏ ਬਹਿ ਸਮਝਦਾ ਕਿ ਮੁੱਖ ਮੰਤਰੀ ਦਾ ਇਸ ਸਟੈਪ ਬੁzdਲੀ ਵਾਲਾ ਸਟੈਪ ਹੈ ਉਹ ਫੇਸ ਕਰਨ ਦੀ ਬਜਾਏ ਆਪਣਾ ਕ੍ਰਿਟਿਸਿਜ਼ਮ ਉਸਨੇ ਇਹ ਹਤਕੰਡਾ ਉਹਨਾਂ ਨੂੰ ਚੁੱਪ ਡਾਕਟਰ ਹਮਦਰਦ ਨੂੰ ਚੁੱਪ ਕਰਾਉਣ ਲਈ ਵਰਤਿਆ ਇੱਕ ਬੁzdਲਾਨਾ ਕਾਰਵਾਈ ਏ ਔਰ ਇਸ ਦੀ ਅਸੀਂ ਅੱਜ ਇੱਥੇ ਮਜ਼ਮਤ ਕਰਦੇ ਹਾਂ ਹਾਲਾਂਕਿ ਕਮੇਟੀ ਨੇ ਵੀ ਕੁਝ ਨਾ ਲੈ ਕੇ ਕਿਹਾ ਵਾ ਫਟ ਸਮਝਦੇ ਵੀ ਇਹਨਾਂ ਦੀਆਂ ਸੁਨਾਜਾਂ ਜਾਇਕਾ ਚ ਲਗਿਆ ਜਾਣ ਤੁਸੀਂ ਵੀ ਸਮਝੋ ਕਿੰਨੇ ਕੁ ਬਾਕੀ ਰਹਿ ਗਏ ਨੇ ਜਾਂ ਕੋਈ ਲੱਗਦੀਆਂ ਜਿਹੜੇ ਜਿਹੜੇ ਦਰਬਾਰ ਸਾਹਿਬ ਦੇ ਅੰਦਰ ਸ਼ਹੀਦ ਹੋਏ ਨੇ ਲਗਭਗ ਉਹਨਾਂ ਦੀਆਂ ਉਹਨਾਂ ਦੀਆਂ ਦੋ ਕੈਟਾਗਰੀਜ਼ ਨੇ ਇੱਕ ਜਿਹੜੇ ਜੂਝ ਕੇ ਸ਼ਹੀਦ ਹੋਏ ਨੇ ਤੇ ਦੂਸਰੇ ਜਿਹੜੇ ਸ਼ਰਧਾਲੂ ਸੀਗੇ ਸ਼ਰਧਾਲੂਆਂ ਦੇ ਵਿੱਚ ਮਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਨੂੰ ਵੀ ਗਿੰਦਾ ਵਾ 400 ਦੇ ਕਰੀਬ ਗੈਲਰੀ ਦੇ ਵਿੱਚ ਫੋਟੋਆਂ ਹੁਣ ਲੱਗੀਆਂ ਨੇ ਮੈਂ ਇੱਕ ਦਿਨ ਗੈਲਰੀ ਖੁਦ ਆਪ ਜਾ ਕੇ ਦੇਖ ਕੇ ਆਇਆ 220 ਦੇ ਕਰੀਬ ਉਹ ਜਜਾਰੂਸੀ ਜਿਨ੍ਹਾਂ ਦੇ ਜਿਨ੍ਹਾਂ ਦੇ ਬਨਸਪਤ ਅਸੀਂ ਇੱਕ ਡਾਇਰੈਕਟਰੀ ਛਾਪ ਕੇ ਪਿਛਲੇ ਤਿੰਨ ਐਡੀਸ਼ਨ ਤੋਂ ਦੇ ਖਾਲਸਾ ਪੰਥ ਦੇ ਸਮਰਪਿਤ ਕਰ ਚੁੱਕੇ ਹਾਂ ਲੇਕਿਨ ਇਹਦੇ باوجود ਬਹੁਤ ਵੱਡੀ ਪੱਧਰ ਤੇ ਹਜ਼ਾਰਾਂ ਦੀ ਤਦਾਦ ਤੇ ਜਿਹੜੀ ਇਹ ਬਿਲਗਰਮਸ ਜਿਹੜੇ ਯਾਤਰੀ ਸੀ ਉਹ ਅੰਦਰ ਇਹ ਨਿਹਥੇ ਹੀ ਮਾਰੇ ਗਏ ਉਹਨਾਂ ਦਾ ਕੋਈ ਰਿਪੋਰਟ ਨਹੀਂ ਹੈ ਇਹ ਕੰਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਲਾਵਾ ਹੋਰ ਕੋਈ ਨਹੀਂ ਕਰ ਸਕਦਾ ਕਿਉਂਕਿ ਉਹਨਾਂ ਦੇ ਸਾਰੇ ਪੰਜਾਬ ਦੇ ਵਿੱਚ ਗੁਰਦੁਆਰੇ ਨੇ ਉਹਨਾਂ ਦੇ ਸਾਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੇ ਅਗਰ ਉਹ ਚਾਹ ਤੇ ਲੋਕਲ ਗੁਰਦੁਆਰੇ ਇਹ ਡਾਟਾ ਇਕੱਠਾ ਕਰ ਸਕਦੇ ਨੇ ਅਸੀਂ ਜਿੰਨੀ ਕਿ ਸਾਡੀ ਸਮਰੱਥਾ ਸੀ ਅਸੀਂ ਉਹਨਾਂ ਲੋਕਾਂ ਤੱਕ ਪਹੁੰਚ ਕੀਤੀ ਸਾਨੂੰ ਸਾਲ ਲੱਗ ਗਿਆ 220 ਉਹਨਾਂ ਸਿੰਘ ਸਿੰਘਨੀਆਂ ਦੇ ਘਰ ਪਹੁੰਚਣ ਤੱਕ ਜਿਹੜੇ ਜੂਝ ਕੇ ਸ਼ਹੀਦ ਹੋਏ ਨੇ ਉਹ ਵੀ ਸਾਨੂੰ ਸੀਨਾ ਬਿਸੀਨਾ ਅੱਗੋਂ ਤੋਂ ਅੱਗੋਂ ਘਰ ਹਰ ਪਰਿਵਾਰ ਨੇ ਅੱਗੇ ਪਰਿਵਾਰਾਂ ਦਾ ਜ਼ਿਕਰ ਕੀਤਾ ਤੇ ਅਸੀਂ ਉਹਨਾਂ ਤੱਕ ਪਹੁੰਚੇ ਪਰ ਜਿਹੜੇ ਹਜ਼ਾਰਾਂ ਲੋਕ ਅੰਦਰ ਜਿਹੜੀ ਜਾਤਰੂ ਨਿਹੱਤੇ ਮਾਰੇ ਗਏ ਨੇ ਉਸ ਹਮਲੇ ਦੇ ਵਿੱਚ ਉਹਨਾਂ ਤੱਕ ਪਹੁੰਚਣ ਦੀ ਜਿਹੜੀ ਸਮਰਥਾ ਹੈ ਉਹ ਕੇਵਲ ਤੇ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ ਉਹਨਾਂ ਨੂੰ ਇਸ ਵਾਰ ਸਪੈਸ਼ਲ ਤੌਰ ਤੇ ਇੱਕ ਉਹਨਾਂ ਨੇ ਆਪਣਾ ਉਦਮ ਦਿਖਾਇਆ ਕਿ ਅਸੀਂ ਵੱਡੇ ਪੱਧਰ ਤੇ ਜੀ 40 ਸਾਲਾ ਮਨਾ ਰਹੇ ਹਾਂ ਚਲੋ ਸਾਡੀ ਇੱਕ ਇਹ ਡਿਮਾਂਡ ਅੱਜ ਤੁਸੀਂ ਪ੍ਰਮੁੱਖ ਤੌਰ ਤੇ ਉਹਨਾਂ ਤੱਕ ਪਹੁੰਚਦੀ ਕਰੋ ਕਿ ਉਹ ਇਸ ਸਾਲ ਇਹੀ ਐਲਾਨ ਕਰ ਦੇਣ ਕਿ ਅਗਲੇ ਸਾਲ ਤੱਕ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਵੇਰ ਵੇ ਇਕੱਠੇ ਕਰਕੇ ਅਗਲੇ ਸਾਲ ਕੌਮ ਨੂੰ ਦੱਸ ਦਿਆਂਗੇ ਕਿ ਕਿੰਨੇ ਸਿੰਘਾਂ ਦੇ ਸਿਰ ਧੜ ਇਸ ਪ੍ਰਕਰਮਾ ਦੇ ਵਿੱਚ ਲੱਗ ਗਏ ਜੂਨ 1984 ਵਿੱਚ ਹਰ ਵਾਰੇ ਦੀ ਤਰ੍ਹਾਂ ਦਲ ਖਾਲਸਾ ਇਸ ਵਾਰ ਵੀ ਇਸ ਦਰਬਾਰ ਸਾਹਿਬ ਹਮਲੇ ਦੇ 40ਵੇਂ ਸਾਲ ਪੂਰੇ ਹੋਣ ਤੇ ਕੱਲੂ ਕਾਰਾ ਯਾਦਗਾਰੀ ਮਾਰਚ 5 ਜੂਨ ਦੀ ਸ਼ਾਮ ਨੂੰ 5 ਵਜੇ ਕੱਢ ਰਿਹਾ ਹੈ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਇਹ ਮਾਰਚ ਨਿਕਲੇਗਾ ਆਰੰਭ ਹੋਏਗਾ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਤੋਂ ਉੱਥੋਂ ਆਰੰਭ ਹੋ ਕੇ ਸੂਰਜ ਚੰਦਾ ਕੰਪਲੈਕਸ ਦੇ ਅੱਗੋਂ ਦੀ ਹੁੰਦਾ ਹੋਇਆ ਬੱਸ ਸਟੈਂਡ ਜਾਏਗਾ ਬੱਸ ਸਟੈਂਡ ਤੋਂ ਰਾਮ ਬਾਗ ਵਾਲੇ ਪਾਸੇ ਬੱਸ ਸਟੈਂਡ ਦੀ ਬੈਕ ਸਾਈਡ ਤੋਂ ਆ ਕੇ ਰਾਮ ਬਾਗ ਵਾਲੇ ਪਾਸੇ ਰਾਮ ਬਾਗ ਤੋਂ ਹਾਲ ਗੇਟ ਹਾਲ ਗੇਟ ਤੋਂ ਹਾਲ ਬਾਜ਼ਾਰ ਵਿਰਾਸਤੀ ਮਾਰਗ ਤੇ ਫਿਰ ਦਰਬਾਰ ਸਾਹਿਬ ਜਾ ਕੇ ਸੰਪਨ ਹੋਏਗਾ ਇਹ ਸਾਡਾ ਇਸ ਵਾਰ ਦਾ ਇਸ ਸਾਲ ਦਾ ਰੋਟਾ ਮਾਰ ਰੂਟ ਹੋਏਗਾ ਮਾਰਚ ਦਾ ਪੂਰੇ ਪੰਜਾਬ ਤੋਂ ਔਰ ਪੂਰੀਆਂ ਪੰਥਕ ਜਥੇਬੰਦੀਆਂ ਇਸ ਵਿੱਚ ਸ਼ਮੂਲੀਅਤ ਕਰਨਗੀਆਂ ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਆ ਅਕਾਲ ਤਖਤ ਸਾਹਿਬ ਦੇ ਸ਼੍ਰੋਮਣੀ ਕਮੇਟੀ ਨੇ ਵੀ ਇਸ ਵਾਰ ਥੋੜੀ ਜੀ ਤਰਜੀਹ ਦਿੱਤੀ ਹੈ ਇਹਨਾਂ ਸਮਾਗਮਾਂ ਨੂੰ ਇਹ ਹੁਣ ਸਾਨੂੰ ਪਤਾ ਨਹੀਂ ਕਿ ਇਹ ਤਰਜੀਹ 1 ਜੂਨ ਤੱਕ ਹੀ ਰਹੇਗੀ ਜਾਂ ਉਸ ਤੋਂ ਬਾਅਦ ਅੱਗੇ ਤੱਕ ਵੀ ਜਾਏਗੀ ਪਰ ਉਹਨਾਂ ਨੇ ਇਸ ਗੱਲ ਨੂੰ ਤਰਜੀਹ ਦਿੱਤੀ ਹੈ ਤਾਂ ਫਿਰ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਹੈ ਕਿ 6 ਜੂਨ ਨੂੰ ਸਾਰਾ ਦਿਨ ਮਨਜੀ ਸਾਹਿਬ ਦੀਵਾਨ ਹਾਲ ਸ਼ਹੀਦੀ ਸਮਾਗਮ ਸਜਾਏ ਜਾਣ ਕੇਵਲ ਅਰਦਾਸ ਤੱਕ ਸੀਮਤ ਨਾ ਹੋਇਆ ਜਾਵੇ ਪੂਰਾ ਦਿਨ ਮਨਜੀ ਸਾਹਿਬ ਦੀਵਾਨ ਹਾਲ ਸ਼ਹੀਦੀ ਸਮਾਗਮ ਅਯੋਜਿਤ ਕੀਤਾ ਜਾਵੇ ਪ੍ਰੋਗਰਾਮ ਸਾਰੇ ਦਿਨ ਦੇ ਉਲੀਕੇ ਜਾਣ ਤਾਂ ਕਿ 40 ਵਰਿਆਂ ਦੀ ਜਿਹੜੀ ਪੀੜ ਹੈ ਜਿਹੜੀ ਚੀਜ਼ ਹੈ ਉਹ ਅੱਜ ਦੀ ਪਨੀਰੀ ਤੇ ਅੱਜ ਦੇ ਲੋਕਾਂ ਤੱਕ ਪਹੁੰਚੇ ਨਾਲ ਦੇ ਨਾਲ ਜਿਸ ਨਿਜ਼ਾਮ ਨੇ ਜਿਸ ਮੁਲਕ ਨੇ ਇਹ ਹਮਲਾ ਵਿਉਂਤਿਆ ਸੀ ਪਲਾਨ ਕੀਤਾ ਸੀ ਉਹਦੇ ਤੱਕ ਵੀ ਮੈਸੇਜ ਜਾਵੇ ਕਿ ਹਰ ਸਾਲ ਬੀਤਣ ਤੋਂ ਬਾਅਦ ਇਸ ਹਮਲੇ ਦੀ ਚੀਜ਼ ਤੇ ਪੀੜ ਡੂੰਗੀ ਹੁੰਦੀ ਜਾ ਰਹੀ ਹੈ ਕਿਹਾ ਜਾਂਦਾ ਹੈ ਕਿ ਸਮੇਂ ਦੇ ਨਾਲ ਜ਼ਖਮ ਭਰਦੇ ਨੇ ਪਰ ਬਿਲਕੁਲ ਇਸ ਦੇ ਵਿਪਰੀਤ ਇਹ ਉਹ ਅਥਮ ਹੈ ਜਿਹੜਾ ਸਮੇਂ ਦੇ ਨਾਲ ਹੋਰ ਡੂੰਗਾ ਤੇ ਹੋਰ ਗਹਿਰਾ ਹੁੰਦਾ ਜਾਂਦਾ ਹੈ ਹਰ ਸਾਲ ਇਸ ਹਮਲੇ ਦੇ ਦੇਸ਼ਬੰਦ ਵਿੱਚ ਉਲੀਕੇ ਪ੍ਰੋਗਰਾਮਾਂ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਗਿਣਤੀ ਵੱਧਦੀ ਜਾ ਰਹੀ ਹੈ ਥੈਂਕਸ ਟੂ ਸੋਸ਼ਲ ਮੀਡੀਆ ਅੱਜ ਦੀ ਪਨੀਰੀ ਇਸ ਦੇ ਬਾਰੇ ਵਦੇਰੇ ਤੋਂ ਵਦੇਰੇ ਸੁਚੇਤ ਹੋ ਰਹੀ ਹੈ ਔਰ ਲੋਕ ਮਹਿਸੂਸ ਕਰਦੇ ਨੇ ਕਿ ਜਿਸ ਜਿਸ ਮੁਲਕ ਨੂੰ ਉਹ ਆਪਣਾ ਸਮਝਦੇ ਰਹੇ ਬਹੁਤ ਦੇ ਜਿਸ ਭਲੇਖੇ ਤੋਂ ਇਸ ਮੁਲਕ ਨੂੰ ਆਪਣਾ ਸਮਝਦੇ ਰਹੇ ਆਪਣੇ ਨੂੰ ਮੈਂ ਇਨਵਰਟਿਡ ਕਾਮ ਅਚ ਲੈਦਾ ਉਹ ਮੁਲਕ ਆਪਣਾ ਸੀ ਹੀ ਨਹੀਂ ਜਿਸ ਮੁਲਕ ਨੇ ਟੈਂਕ ਦਰਬਾਰ ਸਾਹਿਬ ਦੇ ਉੱਤੇ ਚੜਾਏ ਹੋਣ ਬੰਬਾਂ ਦੇ ਨਾਲ ਅਕਾਲ ਤਖਤ ਨੂੰ ਤਬਾਹ ਕੀਤਾ ਹੋਏ ਉਹਦੀ ਬਿਲਡਿੰਗ ਨੂੰ ਤਬਾਹ ਕੀਤਾ ਹੋਏ ਅਕਾਲ ਤਖਤ ਸਦਾ ਜੋਗੋ ਜੋਗਾ ਹੈ ਉਸਦੀ ਬਿਲਡਿੰਗ ਨੂੰ ਤਬਾਹ ਕੀਤਾ ਹੋਵੇ ਇਹ ਇੱਕ ਨਾਪਕਸ਼ਣ ਜੋ ਗੁਨਾਹ ਸੀ ਇੰਡੀਆ ਦਾ ਜਿਹਦੇ ਵਿੱਚ ਸਾਰੀਆਂ तमाम ਪਾਰਟੀਆਂ ਸ਼ਾਮਿਲ ਸੀ ਚਾਹੇ ਉਹ ਕਾਂਗਰਸ ਸੀ ਤੇ ਚਾਹੇ ਉਹ ਭਾਜਪਾ ਸੀ ਦੋਨੇ ਪਾਰਟੀਆਂ ਬਰਾਬਰ ਦੇ ਕਸੂਰਵਾਰ ਨੇ ਔਰ ਦੋਨੇ ਇੱਕ ਦੂਜੇ ਦੀ ਪਿੱਠ ਥਾਪੜਦੀਆਂ ਰਹੀਆਂ ਇੱਕ ਨੇ ਵਿਉਂਤਿਆ ਤੇ ਦੂਜੇ ਨੇ ਪਿੱਠ ਥਾਪੜੀ ਸੋ ਪੂਰੇ ਇੰਡੀਅਨ ਐਸਟੈਬਲਿਸ਼ਮੈਂਟ ਤੇ ਇੰਡੀਅਨ ਸਿਸਟਮ ਨੇ ਇਹ ਜਿਹੜਾ ਅਟੈਕ ਸੀ ਉਹ ਪਲਾਨ ਕੀਤਾ ਸੀ ਔਰ ਅਸੀਂ ਸਮਝਦੇ ਹਾਂ ਕਿ ਦੁਨੀਆ ਉਸ ਮੌਕੇ ਖਾਮੋਸ਼ ਰਹੀ ਜਿਸ ਤਰ੍ਹਾਂ ਅੱਜ ਦੁਨੀਆ ਬੋਲ ਰਹੀ ਹੈ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ ਉਸ ਮੌਕੇ ਦੁਨੀਆ ਨਹੀਂ ਬੋਲੀ ਉਸ ਮੌਕੇ ਯੂਨ ਵੀ ਨਹੀਂ ਬੋਲਿਆ ਇਹ ਸਾਡਾ ਸਾਨੂੰ ਦੁੱਖ ਵੀ ਹੈ ਔਰ ਅਫਸੋਸ ਹੈ ਯੂਨ ਤੇ ਕਿ ਇਜ਼ਰਾਈਲ ਦੇ ਮਾਮਲੇ 'ਚੋ ਬੋਲ ਰਹੀ ਹੈ ਯੂਕਰੇਨ ਦੇ ਮਾਮਲੇ 'ਚੋ ਬੋਲ ਰਹੀ ਹੈ ਪਰ ਜਦੋਂ ਐਡਾ ਵੱਡਾ ਹਮਲਾ ਸਾਡੀ ਕੌਮ ਤੇ ਹੋਇਆ ਉਦੋਂ ਯੂਨ ਵੀ ਚੁੱਪ ਰਿਹਾ ਤੇ ਵਰਲਡ ਪਾਵਰਸ ਵੀ ਚੁੱਪ ਰਹੀਆਂ 384 ਤੋਂ ਬਾਅਦ ਅਗਲੇ ਹਫ਼ਤੇ ਵਿੱਚ ਚੋਣਾਂ ਦੀ ਮਤ ਜਿਹੜੇ ਆ ਰਹੇ ਨੇ ਕਿ ਕੋਈ ਕੋਈ ਪਾਰਟੀ ਜਿੱਤੇਗੀ ਉਹ ਸੈਲੀਬ੍ਰੇਸ਼ਨ ਹੋਏਗੀ ਸਿੱਖਾਂ ਨੂੰ ਸੈਲੀਬ੍ਰੇਸ਼ਨ ਦਾ ਹਿੱਸਾ ਬਣਨਾ ਚਾਹੀਦਾ ਨਹੀਂ ਜੀ ਅਸੀਂ ਸਾਡੀ ਬਿਲਕੁਲ ਸਪਸ਼ਟ ਅਪੀਲ ਹੋਏਗੀ ਕਿ 4 ਜੂਨ ਤੋਂ ਬਾਅਦ 5 ਜੂਨ ਤੇ 6 ਜੂਨ ਨੂੰ ਕੋਈ ਸੈਲੀਬ੍ਰੇਸ਼ਨ ਨਹੀਂ ਹੋਏਗੀ ਕੋਈ ਟੋਰਟ ਪੱਕਿਆ ਦੇ ਨਾਲ ਦਰبار ਸਾਹਿਬ ਵੱਲ ਨਾ ਆਵੇ ਸਾਡੀ ਸਾਰਿਆਂ ਨੂੰ ਇਹ ਅਪੀਲ ਹੋਏਗੀ ਔਰ ਕਲੀਅਰ ਅਪੀਲ ਹੋਏਗੀ ਕਿ ਕੋਈ ਵੀ 5 ਤੇ 6 ਨੂੰ ਢੋਲ ਟਮਕਿਆਂ ਦੇ ਨਾਲ ਸੈਲੀਬ੍ਰੇਸ਼ਨ ਦੇ ਰੂਪ ਦੇ ਵਿੱਚ ਦਰਬਾਰ ਸਾਹਿਬ ਨਾ ਆਵੇ ਜਿੰਨੇ ਵੀ ਸੈਲੀਬ੍ਰੇਟ ਕਰਨਾ ਹੈ ਉਹ 6 ਜੂਨ ਤੋਂ ਬਾਅਦ ਕਰਨੀ ਜੇ ਦੇਖੋ ਨੂੰ ਸੋਸ਼ਲ ਮੀਡੀਆ ਦੇ ਵਿੱਚ ਦੇਖ ਕੇ ਨਹੀਂ ਹੋਣਾ ਚਾਹੀਦਾ ਮੈਂ ਕਹਿੰਦਾ ਕੋਈ ਕੈਂਡੀਡੇਟ ਵੀ ਨਹੀਂ ਕੋਈ ਸਿੱਖ ਵੀ ਨਹੀਂ ਕਿਸੇ ਨੂੰ ਵੀ ਪੰਜਾਬ ਦੀ ਧਰਤੀ ਤੇ 5 ਤੇ 6 ਨੂੰ ਸੈਲੀਬ੍ਰੇਟ ਨਹੀਂ ਕਰਨਾ ਚਾਹੀਦਾ ਔਰ ਨਹੀਂ ਕਰਨਾ ਇਹ ਗੱਲ ਅਸੀਂ ਯਕੀਨੀ ਬਣਾਵਾਂਗੇ ਕਿ ਕੋਈ ਵੀ ਇਸ ਤਰ੍ਹਾਂ ਟੂਲਟ ਮੱਕਿਆਂ ਦੇ ਨਾਲ ਕੋਈ ਵੀ ਦਰਬਾਰ ਸਾਹਿਬ ਜਾਂ ਅੰਮ੍ਰਿਤਸਰ ਦੀ ਧਰਤੀ ਤੇ ਇਹੋ ਜਿਹਾ ਕੋਈ ਫੰਕਸ਼ਨ ਨਾ ਹੋਵੇ ਹੱਲੀ ਵੀ ਦੇਰੀ ਨਹੀਂ ਹੋਈ ਜਿਹੜੀ ਨਸਲਕੁਸ਼ੀ 84 ਤੋਂ ਸਾਡੇ ਨਾਲ ਹੋ ਰਹੀ ਹੈ ਔਰ ਜਿਹੜੀ ਚੱਲ ਰਹੀ ਹੈ ਅੱਜ ਵੀ ਦੁਨੀਆ ਨੂੰ ਆਪਣੀ ਆਰਥਿਕ ਮਫਾਦਤਾਂ ਤੋਂ ਉੱਪਰ ਉੱਠ ਕੇ ਬੋਲਣਾ ਚਾਹੀਦਾ ਹੈ ਇੰਡੀਆ ਨੂੰ ਝਾੜ ਪਾਣੀ ਚਾਹੀਦੀ ਹੈ ਇੰਡੀਆ ਨੂੰ ਅਕਾਊਂਟੇਬਲ ਠਹਿਰਾਣਾ ਚਾਹੀਦਾ ਹੈ ਔਰ ਇੰਡੀਆ ਨੂੰ ਇਹ ਜਿਹੜੀ ਉਹਨੇ ਜੈਨੋਸਾਈਡ ਕੀਤੀ ਜਿਹੜੇ ਕਤਲ ਕੀਤੇ ਔਰ ਕਰ ਰਹੇ ਨੇ ਉਹਦੇ ਲਈ ਕਾਨੂੰਨ ਦੇ ਕਟਾਰੇ ਦੇ ਵਿੱਚ ਖੜਾ ਕਰਨਾ ਚਾਹੀਦਾ ਜਿਵੇਂ ਹੁਣ ਪਿੱਛੇ ਹੈਗ ਦੇ ਵਿੱਚ ਜਿਹੜੀ ਇੰਟਰਨੈਸ਼ਨਲ ਕੋਰਟ ਹੈ ਉਹਨੇ ਇਜ਼ਰਾਇਲ ਨੂੰ ਖੜਾ ਕੀਤਾ ਅਸੀਂ ਮੰਗ ਕਰਦੇ ਹਾਂ ਕਿ ਇੰਡੀਆ ਨੂੰ ਵੀ ਉਸ ਉਸ ਕੋਰਟ ਰਾਹੀਂ ਇੰਟਰਨੈਸ਼ਨਲ ਕਟਾਰੇ ਦੇ ਵਿੱਚ ਖੜਾ ਕੀਤਾ ਜਾਣਾ ਚਾਹੀਦਾ ਸੋ ਇਹ ਸਾਡੇ ਪ੍ਰੋਗਰਾਮਸ ਨੇ 84 ਦੇ ਜਿਹੜੇ ਕਿ ਅਸੀਂ ਮਨਾਣ ਜਾ ਰਹੇ ਹਾਂ ਔਰ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਨੇ ਵੀ ਕਿਹਾ ਹੈ ਕਿ ਪੂਰੀ ਕਮਿਊਨਿਟੀ ਇਹਦੇ ਵਿੱਚ ਇਨਵੋਲਡ ਹੋਵੇ ਇਹ ਨਹੀਂ ਹੈ ਕਿ ਚੰਦ ਜਥੇਬੰਦੀਆਂ ਜਾਂ ਜਥੇਬੰਦੀਆਂ ਦੇ ਚੰਦ ਆਪੂ ਹੀ ਆਪਣੀ ਜ਼ਿੰਮੇਵਾਰੀ ਸਮਝਣ ਪੂਰੀ ਕਮਿਊਨਿਟੀ ਇਹਦੇ ਵਿੱਚ ਇਨਵੋਲਡ ਹੋਵੇ ਗੁਰਦੁਆਰਿਆਂ ਦੇ ਵਿੱਚ ਅਰਦਾਸਾਂ ਹੋਣ ਗੁਰਦੁਆਰੇ ਮਤੇ ਪਾਉਣ ਨਿੰਦਾ ਮਤਾ ਪਾਉਣ ਔਰ ਇਹ ਗੱਲ ਇੰਡੀਅਨ ਸਟੇਟ ਨੂੰ ਔਰ ਦੂਜੇ ਲੋਕਾਂ ਨੂੰ ਪਤਾ ਲੱਗਣੀ ਚਾਹੀਦੀ ਹੈ ਕਿ ਸਿੱਖ ਇਸ ਨੂੰ ਭੁੱਲੇ ਨਹੀਂ ਸਿੱਖਾਂ ਨੇ ਜਿਹੜੇ ਹਮਲਾਵਰ ਸੀ ਜਿਹੜੀ ਸਟੇਟ ਹਮਲਾਵਰ ਸੀ ਜਿੰਨੇ ਕਹਿਰ ਵਰਤਾਇਆ ਉਸ ਨੂੰ ਬਖਸ਼ਿਆ ਨਹੀਂ ਉਸ ਨੂੰ ਮਾਫ ਨਹੀਂ ਕੀਤਾ ਦੂਸਰੀ ਗੱਲ